ਸ਼੍ਰੀ ਦਸ਼ਮੇਸ਼ ਕਨਵੈਂਟ ਹਾਈ ਸਕੂਲ ਅੱਟੀ 'ਚ ਫਿਲਮ "ਏਕਮ" ਦਾ ਫਿਲਮਾਂਕਣ ਕੀਤਾ ਗਿਆ। ਇਸ ਦੌਰਾਨ ਨਿਰਦੇਸ਼ਕ ਹਰਪ੍ਰੀਤ ਮਠਾਰੂ ਨੇ ਦੱਸਿਆ ਕਿ ਇਹ ਬੱਚਿਆਂ ਨੂੰ ਉਸਾਰੂ ਸੇਧ ਦੇਣ ਵਾਲੀ ਫਿਲਮ ਹੈ, ਜੋ ਬੱਚਿਆਂ ਨੂੰ ਸਮਾਜਿਕ ਧਾਰਨਾਵਾਂ ਦੇ ਨਾਲ-ਨਾਲ ਧਾਰਮਿਕ ਭਾਵਨਾਵਾਂ ਨਾਲ ਵੀ ਜੋੜੇਗੀ। ਇਸ ਮੌਕੇ ਪੰਚਕ ਪਿੰਕਾ ਤੇਹਿੰਗ ਨੇ ਦੱਸਿਆ ਕਿ ਜਲਦ ਹੀ ਇਸ ਫਿਲਮ ਰਿਲੀਜ਼ ਕੀਤੀ ਜਾਵੇਗੀ ਅਤੇ ਇਹ ਫਿਲਮ ਪਰਿਵਾਰਕ ਫਿਲਮ ਹੈ, ਜੋ ਮਾਪਿਆਂ ਦੇ ਨਾਲ-ਨਾਲ ਬੱਚਿਆਂ ਦੇ ਦਿਲਾਂ ਤੇ ਵੀ ਆਪਣੀ ਥਾਂ ਬਣਾਏਗੀ।
ਗੁਰਸ਼ਰਨ ਸਿੰਘ ਸੋਢੀ।
ਇੱਕ ਫਿਲਮ ਦੀ ਸ਼ੂਟਿੰਗ ਕਰ ਰਹੇ ਹੋ, ਕੀ ਤੁਹਾਡਾ ਉਹਦੇ ਵਿੱਚ ਕੀ ਨਾਮ ਹੈ, ਕੀ ਰੋਲ ਕੀ ਹੈ ਉਹਦਾ?
ਨਾਮ ਮੇਰਾ ਹੈਗਾ ਏਕਮ, ਰੋਲ ਮੇਰਾ ਸ਼ਰਾਰਤੀ ਤੇ ਸੀਰੀਅਸ ਹੈ।
ਕੀ ਕਾਹਦੇ ਸੰਬੰਧ 'ਚ ਹੈ ਫਿਲਮ ਜਿਹੜੀ ਤੁਸੀਂ ਬਣਾ ਰਹੇ ਹੋ?
ਕਈ ਬੱਚਿਆਂ ਨੂੰ ਗੁਰਬਾਣੀ ਕੰਠ ਨਹੀਂ ਮੇਰੇ ਵਾਂਗ, ਉਹਨਾਂ ਨੂੰ ਕੰਠ ਕਰਾਉਣ ਲਈ ਆਹ ਫਿਲਮ ਬਣਾਈ ਗਈ ਹੈ। ਮੇਰੇ ਪਾਪਾ ਨੇ ਕਿਹਾ ਸੀਗਾ, ਹਾਂ ਵੀ ਮੈਂ ਪਾਪਾ ਨੂੰ ਕਿਹਾ ਹਾਂ ਵੀ ਮੇਰਾ ਮਨ ਹੈ ਫਿਲਮ 'ਚ ਆਉਣ ਦਾ, ਪਾਪਾ ਨੇ ਫਿਰ ਫਿਲਮ ਕਰਵਾਤੀ ਮੇਰੀ।
ਕਰ
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਏਕਮ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ ਜੀ। ਇਹਦੇ 'ਚ ਏਕਮ ਦਾ ਇੱਕ ਰੋਲ ਉੱਦਾਂ ਦਾ ਹੈ ਕਿ ਇਹ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਦੀ ਕੋਸ਼ਿਸ਼ ਕਰ ਰਿਹਾ ਹੈ, ਕਿ ਦੱਸ ਰਿਹਾ ਬੱਚਿਆਂ ਨੂੰ ਵੀ ਪੜ੍ਹਾਈ ਦੇ ਨਾਲ ਨਾਲ ਗੁਰਬਾਣੀ ਵੀ ਬੱਚਿਆਂ ਨੂੰ ਕੰਠ ਹੋਣੀ, ਗੁਰਬਾਣੀ ਬਾਰੇ ਬੱਚਿਆਂ ਨੂੰ ਗਿਆਨ ਹੋਣਾ, ਆਪਣੇ ਧਰਮ ਨਾਲ ਵੀ ਜੁੜੇ ਰਹਿਣ ਤੇ ਪੜ੍ਹਾਈ ਨਾਲ ਵੀ ਜੁੜੇ ਰਹਿਣ। ਤੇ ਇਹ ਇੱਕ ਬਹੁਤ ਵਧੀਆ ਹਰਪ੍ਰੀਤ ਮਠਾੜੂ ਸਾਹਿਬ ਨੇ ਉਪਰਾਲਾ ਕੀਤਾ ਹੈ ਤੇ ਸਾਰੀ ਟੀਮ ਇਹ 'ਤੇ ਬਹੁਤ ਮਿਹਨਤ ਕਰ ਰਹੀ ਹੈ।
ਕਿੱਥੇ ਸ਼ੂਟਿੰਗ ਕਿੱਥੇ ਚੱਲ ਰਹੀ ਹੈ ਜੀ?
ਅੱਜ ਸ਼ੂਟਿੰਗ ਫਿਲੌਰ ਚੱਲ ਰਹੀ ਹੈ ਜੀ। ਇਹ ਸਕੂਲ ਹੈ ਦਸ਼ਮੇਸ਼ ਕਨਵੈਂਟ ਸਕੂਲ, ਤੇ ਅੱਜ ਇੱਥੇ ਪਹੁੰਚੇ ਹੋਏ ਹਾਂ।
ਨੇੜੇ ਪਿੰਡ ਅੱਟੀ।
ਨੇੜੇ ਪਿੰਡ ਅੱਟੀ ਹੈ ਜੀ। ਖੈਰ, ਅਸੀਂ ਬਾਹਰੋਂ, ਉਸ ਕਰਕੇ ਥੋੜ੍ਹਾ ਪਿੰਡਾਂ ਦਾ ਘੱਟ ਪਤਾ ਹੈ ਤੇ ਸਕੂਲ।
ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਜੀ, ਨਿਆਣਿਆਂ ਦਾ ਜਿਹੜਾ ਇੰਟਰਸਟ ਹੈ ਉਹ ਜ਼ਿਆਦਾ ਗਾਣਿਆਂ ਗੂਣਿਆਂ ਦੇ ਵਿੱਚ ਹੈ। ਕੀ ਮੈਸੇਜ ਕੀ ਦੇਣਾ ਚਾਹੁੰਦੇ ਤੁਸੀਂ ਉਹਨਾਂ ਨੂੰ?
ਇਹ ਇਸੇ ਲਈ ਇਹ ਉਪਰਾਲਾ ਕੀਤਾ ਗਿਆ ਜੀ ਕਿ ਬੱਚਿਆਂ ਨਾ, ਜਿਵੇਂ ਬੜੇ ਲੰਬੇ ਲੰਬੇ ਗਾਣੇ ਆਪਾਂ ਸੁਣਦੇ ਹਾਂ, ਬੱਚਿਆਂ ਨੂੰ ਕੰਠ ਜ਼ੁਬਾਨੀ ਯਾਦ ਹੁੰਦੇ ਨੇ, ਪਰ ਉੱਦਾਂ ਬੱਚਿਆਂ ਨੂੰ ਕਾਫੀ ਦੇਖਿਆ ਜਾਂਦਾ ਵੀ ਸਾਡੀਆਂ ਧਾਰਮਿਕ ਗੱਲਾਂ ਨਹੀਂ ਯਾਦ ਹੈਗੀਆਂ, ਇਤਿਹਾਸ ਵੀ ਭੁੱਲਦੇ ਜਾ ਰਹੇ ਨੇ। ਤਾਂ ਉਸ ਲਈ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਨ ਦੀ ਇਹ 'ਚ ਕੋਸ਼ਿਸ਼ ਕੀਤੀ ਗਈ ਤੇ ਗੁਰਬਾਣੀ ਵੱਧ ਤੋਂ ਵੱਧ ਕੰਠ ਕਰਨ ਦੀ ਇਹ 'ਚ ਬੱਚਿਆਂ ਨੂੰ ਇੱਕ ਪ੍ਰੇਰਿਤ ਕੀਤਾ ਗਿਆ ਹੈ।
ਹਾਂਜੀ, ਇਹ ਸਰ ਏਕਮ ਫਿਲਮ ਦੀ ਸ਼ੂਟਿੰਗ ਆ, ਜੋ ਕਿ ਤੇਂਗ ਪਿੰਡ ਵਿੱਚ ਹੋਈ ਆ। ਅੱਟੀ ਪਿੰਡ ਵਿੱਚ ਅੱਜ ਸਕੂਲ ਵਿੱਚ, ਦਸ਼ਮੇਸ਼ ਸਕੂਲ 'ਚ ਹੋ ਰਹੀ ਆ। ਔਰ ਸਾਡੇ ਪ੍ਰਿੰਸੀਪਲ ਸਰ, ਉਹਨਾਂ ਤੋਂ ਅਸੀਂ ਇਜਾਜ਼ਤ ਲਈ ਇਸ ਫਿਲਮ ਵਿੱਚ ਸ਼ੂਟਿੰਗ ਕਰਨ ਦੀ। ਔਰ ਬਹੁਤ ਸਾਡੇ ਹਰਪ੍ਰੀਤ ਭਾਜੀ, ਹਰਪ੍ਰੀਤ ਮਠਾਰੂ ਔਰ ਸਾਡੇ ਸਨੀ ਜੀ, ਉਹਨਾਂ ਦਾ ਪ੍ਰੋਪਰ ਨਾਮ ਕੀ ਜੀ ਸਨੀ ਦਾ?
ਸਨੀ ਸੇਖੋਂ ਜੀ ਨੇ ਜੀ, ਉਹ ਰਾਈਟਰ ਵੀ ਨੇ ਤੇ ਐਕਟਰ ਵੀ ਨੇ। ਬਹੁਤ ਸੋਹਣਾ ਉਹਨਾਂ ਨੇ ਇਹ ਕਨਸੈਪਟ ਤਿਆਰ ਕੀਤਾ ਹੈ ਤੇ ਬਹੁਤ ਸੋਹਣੀ ਸਟੋਰੀ ਬਣਾਈ ਹੈ ਉਹਨਾਂ ਨੇ।
ਹਾਂਜੀ, ਇਹ ਸਾਰੀ ਟੀਮ, ਹਾਂ, ਇਹ ਸਾਰੀ ਟੀਮ ਮਿਲ ਕੇ ਬਹੁਤ ਹੀ ਮਿਹਨਤ ਕਰ ਰਹੀ ਹੈ ਦਿਨ ਰਾਤ, ਔਰ ਜਲਦੀ ਹੀ ਅਸੀਂ ਰੂਬਰੂ ਕਰਾਂਗੇ ਸਾਰੇ ਲੋਕਾਂ ਦੇ ਅੱਗੇ ਇਹ ਫਿਲਮ, ਜੋ ਕਿ ਇਹ ਫਿਲਮ ਸਿੱਖਿਆ ਤੌਰ ਤੇ ਸਟੂਡੈਂਟ ਨੂੰ ਔਰ ਬੱਚਿਆਂ ਨੂੰ ਬਹੁਤ ਵਧੀਆ ਫਿਲਮ ਹੈ।
ਕਾਹਦੇ 'ਤੇ ਹੈ ਜੀ ਇਹ? ਕਾਹਦੇ ਸੰਬੰਧ ਦੇ ਵਿੱਚ ਹੈ? ਕੀ ਸਟੋਰੀ ਕੀ ਹੈ? ਥੋੜ੍ਹਾ ਜਿਹਾ ਦੱਸ।
ਇਹ ਬੱਚਿਆਂ ਦੀ ਸਟੋਰੀ ਹੈ ਜੀ, ਇਹ ਜ਼ਿਆਦਾ ਸਾਡੇ ਪ੍ਰੋਡਿਊਸਰ ਸਾਹਿਬ ਦੱਸੂਗੇ ਇਹਦੇ ਬਾਰੇ।
<laughs> ਨਹੀਂ ਖੈਰ, ਇਸ ਤਰ੍ਹਾਂ ਜੀ, ਇਹ ਸਟੋਰੀ ਬਹੁਤ ਪਿਆਰੀ ਸਟੋਰੀ ਹੈ।
ਹਾਂਜੀ,
ਅਸਲ 'ਚ ਸਟਾਰਟਿੰਗ ਨਾਲੋਂ ਨਾ ਐਂਡ 'ਚ ਜਾ ਕੇ ਤੁਹਾਨੂੰ ਬਹੁਤ ਚੰਗੇ 'ਚ ਮੈਸੇਜ ਮਿਲਣਗੇ ਤੇ ਸਹੀ ਸਟੋਰੀ ਤਾਂ ਲਾਸਟ 'ਚ ਜਾ ਕੇ ਸਮਝ ਆਉਣੀ ਹੈ। ਜੇ ਪਹਿਲਾਂ ਦੱਸ ਦਾਂਗੇ ਸ਼ਾਇਦ ਲਾਸਟ ਵਾਲੇ ਸੀਨ ਦੇਖਣ ਦਾ ਉਹ ਮਜ਼ਾ ਨਾ ਆਏ।
ਹਾਂ, ਬਸ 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 ਬਸ, ਸਹੀ ਗੱਲ ਆ।
ਸੋ ਇਸ ਕਰਕੇ ਵਾਹਿਗੁਰੂ ਕਿਰਪਾ ਕਰਨਗੇ ਤੇ ਸਾਰਿਆਂ ਨੂੰ ਬਹੁਤ ਪਸੰਦ ਆਊਗੀ।
ਹੂੰ, ਹਾਂਜੀ।